ਸਤਿ ਸ਼੍ਰੀ ਅਕਾਲ ਦੋਸਤੋ, ਜੈ ਹਿੰਦ। ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੋ ਜ਼ਰੂਰੀ ਅਨਾਉਂਸਮੈਂਟ ਕਰਨੀ ਹੈ। ਪਹਿਲੀ ਇਹ ਕਿ ਜਿਨ੍ਹਾਂ ਨੇ Army Ordnance Corps, Army Ordnance Corps ਯਾਨੀ AOC, ਅਸਲਾ ਵਿਭਾਗ ਦੇ ਵਿੱਚ ਜਿਹੜੀ ਫਾਇਰਮੈਨ ਦੀ ਭਰਤੀ ਆਈ ਸੀ ਪੰਜਾਬ ਵਾਸੀਆਂ ਵਾਸਤੇ, ਜਿਨ੍ਹਾਂ ਨੇ ਉਹ ਭਰੀ ਹੈ, 1 ਜਨਵਰੀ ਤੋਂ ਲੈ ਕੇ 3 ਜਨਵਰੀ ਦੇ ਵਿੱਚ ਵਿੱਚ ਉਹਨਾਂ ਨੂੰ ਈਮੇਲ ਆ ਜਾਏਗੀ। ਉਹ ਆਪਣੇ ਫਿਜ਼ੀਕਲ ਦੀ ਤਿਆਰੀ ਜਿਹੜੀ ਸ਼ੁਰੂ ਕਰ ਦੇਣ, ਕਿਉਂਕਿ ਫਿਜ਼ੀਕਲ ਫਰਵਰੀ 'ਚ ਹੋਣ ਦੀ ਸੰਭਾਵਨਾ ਹੈ। ਦੂਸਰੀ ਅਨਾਉਂਸਮੈਂਟ ਇਹ ਆ ਕਿ ਜਿਹੜੀ ਮੈਂ ਇਸ ਤੋਂ ਪਹਿਲਾਂ ਵੀਡੀਓ ਪਾਈ ਸੀ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਦੇ ਦੂੰਗਾ। EME, Electronics and Mechanical Engineering, Army Department ਦੇ ਅਸਲਾ ਵਿਭਾਗ ਦੇ ਵਿੱਚ ਫਾਇਰਮੈਨ ਦੀ ਭਰਤੀ ਆਫਲਾਈਨ, ਉਹ ਵੱਖਰੀ ਵੀਡੀਓ ਹੈ ਉਹਦੇ ਨਾਲੋਂ। ਮੈਨੂੰ ਲੱਗਦਾ ਹੈ ਤੁਹਾਨੂੰ ਸ਼ਾਇਦ ਸਮਝ ਨਹੀਂ ਲੱਗੀ ਉਸ ਦਿਨ ਮੇਰੀ ਗੱਲ ਦੀ ਕਿ ਜੋ ਮੈਂ ਨਵੀਂ ਵੀਡੀਓ ਪਾਈ ਹੈ ਉਹ ਅਲੱਗ ਹੈ, ਉਹ ਆਫਲਾਈਨ ਹੈ। ਉਹਨੂੰ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਉਹਦੇ ਵਿੱਚ ਫਾਇਰਮੈਨ, ਸਟੈਨੋਗ੍ਰਾਫਰ ਵਗੈਰਾ ਦੀਆਂ ਕਾਫੀ ਸਾਰੀਆਂ ਵੈਕੈਂਸੀਜ਼ ਅਵੇਲੇਬਲ ਨੇ। ਤੋ ਉਹ ਆਫਲਾਈਨ ਭਰਤੀ ਹੈ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਪਾ ਦਿੱਤਾ ਹੈ, ਠੀਕ ਹੈ। ਉੱਥੋਂ ਤੁਸੀਂ ਉਹ ਭਰਤੀ ਲਈ ਅਪਲਾਈ ਕਰ ਲਿਓ ਐਂਡ ਉਹਦੇ ਵੀ ਜਲਦੀ ਰੋਲ ਨੰਬਰ ਵਗੈਰਾ ਆ ਜਾਣਗੇ। ਅੱਜ ਦੀ ਜੋ ਭਰਤੀ ਹੈ ਉਹ ਹੈ ਜੀ 8ਵੀਂ ਬੇਸ ਤੇ, ਠੀਕ ਹੈ ਜੀ, ਬਿਲਕੁਲ ਸਹੀ, 8ਵੀਂ ਬੇਸ ਤੇ ਜੋ ਸੇਵਾਦਾਰ ਦੀ ਭਰਤੀ ਹੁੰਦੀ ਹੈ, PPSC ਚ ਆਈ ਹੈ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ, ਯਾਨੀ ਪੂਰੇ ਪੰਜਾਬ ਦੀ ਭਰਤੀ ਹੈ, 2024 ਦੀ ਲਾਸਟ ਭਰਤੀ ਕਹਿ ਸਕਦੇ ਹਾਂ ਆਪਾਂ ਇਹਨੂੰ। ਤੋ ਅਲਟੀਮੇਟਲੀ ਇਸ ਭਰਤੀ ਨੂੰ ਭਰਨ ਲਈ ਕੀ ਕੀ ਚਾਹੀਦਾ ਹੈ, ਕੀ ਕੀ ਰਿਕੁਆਇਰਮੈਂਟਸ ਹੈ, ਉਹ ਸਭ ਇਸ ਵੀਡੀਓ 'ਚ ਡਿਸਕਸ ਕਰਨ ਵਾਲੇ ਆਪਾਂ। ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੋਸਟ ਐਂਡ ਡੈਜ਼ਿਗਨੇਸ਼ਨ ਦੀ। ਸੇਵਾਦਾਰ ਦੀ ਭਰਤੀ ਹੈ ਇਹ। ਇਹਨੂੰ ਕਈ ਲੋਕੀ ਪੀਅਨ ਲਿਖ ਕੇ ਵੀ ਪ੍ਰਮੋਟ ਕਰ ਰਹੇ ਆ, ਕਿਉਂਕਿ ਸੇਵਾਦਾਰ ਤੇ ਪੀਅਨ ਅਸਲ 'ਚ ਇੱਕ ਹੀ ਗੱਲ ਹੁੰਦੀ ਆ। ਇੰਗਲਿਸ਼ 'ਚ ਪੀਅਨ ਕਿਹਾ ਜਾਂਦਾ ਹੈ, ਠੀਕ ਹੈ ਜੀ, ਐਂਡ ਪੰਜਾਬੀ 'ਚ ਇਹਨੂੰ ਸੇਵਾਦਾਰ ਕਿਹਾ ਜਾਂਦਾ ਹੈ। ਤਾਂ ਬੇਸਿਕਲੀ ਭਰਤੀ ਇਹ ਸੇਵਾਦਾਰ ਦੀ ਹੀ ਹੈ, ਲੇਕਿਨ ਕਈ ਲੋਕ ਇਹਨੂੰ ਪੀਅਨ ਲਿਖ ਕੇ ਵੀ ਪ੍ਰਮੋਟ ਕਰ ਰਹੇ ਆ। ਨੈਕਸਟ ਸਵਾਲ ਹੈ ਜੀ, ਕੀ ਐਕਸ ਸਰਵਿਸਮੈਨ ਅਪਲਾਈ ਕਰ ਸਕਦੇ ਆ? ਇਹ ਵੱਖਰਾ ਸੈਕਸ਼ਨ ਮੈਨੂੰ ਇਸ ਲਈ ਬਣਾਉਣਾ ਪਿਆ ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹੈ ਕਿ ਜਿਹੜੇ ਸਾਬਕਾ ਫੌਜੀ ਆ, ਉਹਨਾਂ ਨੂੰ ਇਹੋ ਜਿਹੀ ਭਰਤੀ ਸ਼ੋਭਾ ਨਹੀਂ ਦਿੰਦੀ ਕਿ ਸੇਵਾਦਾਰ ਜਾਂ ਪੀਅਨ ਜਾਂ ਵਾਚਮੈਨ, ਇਹ ਭਰਤੀ ਸ਼ੋਭਾ ਨਹੀਂ ਦਿੰਦੀ। ਮੇਰੇ ਹਿਸਾਬ ਨਾਲ ਉਹਨਾਂ ਨੂੰ ਅਪਲਾਈ ਨਹੀਂ ਕਰਨਾ ਚਾਹੀਦਾ। ਪਰ ਜਿਹੜੇ ਸਾਡੇ ਸਾਬਕਾ ਫੌਜੀ ਵੀਰ ਮੇਰੇ ਕੰਟੈਕਟ 'ਚ ਨੇ, ਉਹ ਮੈਨੂੰ ਹਮੇਸ਼ਾ ਇੱਕੋ ਹੀ ਗੱਲ ਕਹਿੰਦੇ ਨੇ ਕਿ ਸਰ, ਅਸੀਂ ਇੰਡੀਅਨ ਆਰਮੀ 'ਚੋਂ ਆਏ ਹਾਂ ਐਂਡ ਸਾਡੇ ਲਈ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੈ, ਸੇਵਾਦਾਰ ਹੈ ਜਾਂ ਵਾਚਮੈਨ ਹੈ ਜਾਂ ਪੀਅਨ ਹੈ, ਤੁਸੀਂ ਸਾਨੂੰ ਜ਼ਰੂਰ ਇਨਫੋਰਮ ਕਰੋ ਕਿ ਅਸੀਂ ਭਰ ਸਕਦੇ ਹਾਂ ਕਿ ਨਹੀਂ। ਭਰਨੀ ਹੈ ਜਾਂ ਨਹੀਂ, ਉਹ ਅਸੀਂ ਆਪੇ ਡਿਸਾਈਡ ਕਰ ਲਾਂਗੇ, ਲੇਕਿਨ ਭਰ ਸਕਦੇ ਹਾਂ ਨਹੀਂ, ਇਹ ਦੱਸਣਾ ਤੁਹਾਡਾ ਫਰਜ਼ ਹੈ। ਤਾਂ ਇੱਥੇ ਮੈਂ ਦੱਸ ਰਿਹਾ ਕਿ ਹਾਂਜੀ ਬਿਲਕੁਲ ਜੀ, ਐਕਸ ਸਰਵਿਸਮੈਨ ਦਾ ਅਲੱਗ ਕੋਟਾ ਹੈ ਇਹਦੇ ਵਿੱਚ, ਸਾਬਕਾ ਫੌਜੀਆਂ ਦਾ ਅਲੱਗ ਕੋਟਾ ਇਹਦੇ ਵਿੱਚ, ਐਂਡ ਇਕੱਲੇ ਸਾਬਕਾ ਫੌਜੀਆਂ ਦਾ ਹੀ ਨਹੀਂ, ਉਹਨਾਂ ਦੇ ਆਸ਼ਰਿਤ ਯਾਨੀ ਉਹਨਾਂ ਦੇ ਡਿਪੈਂਡੈਂਟ ਜਿਹੜੇ ਆ, ਉਹਨਾਂ ਦਾ ਇੱਕ ਅਲੱਗ ਕੋਟਾ ਹੈ ਇਹਦੇ ਵਿੱਚ, ਠੀਕ ਹੈ ਜੀ। ਤਾਂ ਸਾਬਕਾ ਫੌਜੀ ਐਂਡ ਉਹਨਾਂ ਦੇ ਡਿਪੈਂਡੈਂਟ ਦੋਨੋਂ ਇਸ ਫਾਰਮ ਨੂੰ ਭਰ ਸਕਦੇ ਹੋ। ਬਾਕੀ ਤੁਸੀਂ ਖੁਦ ਸਿਆਣੇ ਹੋ, ਭਰਨਾ ਜਾਂ ਨਹੀਂ ਉਹ ਤੁਸੀਂ ਖੁਦ ਡਿਸਾਈਡ ਕਰ ਲਓ। ਨੈਕਸਟ ਆ ਗਿਆ ਜੀ, PPSC ਕੀ ਹੈ ਜਿੱਥੇ ਭਰਤੀ ਆਈ ਹੈ? ਪੰਜਾਬ ਲੋਕ ਸੇਵਾ ਕਮਿਸ਼ਨ, ਠੀਕ ਹੈ ਜੀ। ਪੰਜਾਬ ਲੋਕ ਸੇਵਾ ਕਮਿਸ਼ਨ, ਜਿੱਦਾਂ ਅਗਰ ਮੈਂ ਤੁਹਾਨੂੰ ਆਮ ਭਾਸ਼ਾ ਸਮਝਾਵਾਂ ਤੇ ਜਿੱਦਾਂ ਸੈਂਟਰ ਲੈਵਲ ਤੇ ਇੱਕ ਟੈਸਟ ਹੁੰਦਾ UPSC, ਜਿਹੜਾ ਬਹੁਤ ਵੱਡੀਆਂ ਵੱਡੀਆਂ ਪੋਸਟਾਂ ਦਿੰਦਾ ਆਪਾਂ ਨੂੰ, IAS, IPS, ਉਦਾਂ ਹੀ PPSC ਹੁੰਦਾ ਹੈ ਜੋ ਆਪਾਂ ਨੂੰ ਪੰਜਾਬ ਪਬਲਿਕ ਸਰਵਿਸ ਕਮਿਸ਼ਨ, ਜੋ ਆਪਾਂ ਨੂੰ ਵਧੀਆ ਵਧੀਆ ਪੋਸਟਾਂ ਦਿੰਦੀ ਹੈ। ਇਹ 'ਚ ਸਿਰਫ ਵਧੀਆ ਵਧੀਆ ਗਰੁੱਪ A, group B ਨਹੀਂ, ਗਰੁੱਪ D ਦੀਆਂ ਵੀ ਵੈਕੰਸੀਆਂ ਆਉਂਦੀਆਂ, ਜਿੱਦਾਂ ਹੁਣ ਆਈ ਹੈ ਸੇਵਾਦਾਰ ਦੀ। ਤਾਂ PPSC ਹੀ ਇਹ ਸਾਰੀ ਰਿਕਰੂਟਮੈਂਟ ਕਰੇਗੀ।
ਐਕਸ ਸਰਵਿਸਮੈਨ ਆਪਣੀ ਆਰਮੀ ਗ੍ਰੈਜੂਏਸ਼ਨ ਦੇ ਬੇਸ ਤੇ ਵੀ ਅਪਲਾਈ ਕਰ ਸਕਦੇ, ਹਾਲਾਂਕਿ 8ਵੀਂ ਬੇਸ ਤੇ ਭਰਤੀ ਆਈ ਹੈ, ਇਹ ਆਰਮੀ ਗ੍ਰੈਜੂਏਸ਼ਨ ਦੀ ਕੋਈ ਖਾਸ ਲੋੜ ਹੈ ਨਹੀਂ, ਬਟ ਇਹ ਸਿਰਫ ਨੌਲੇਜ ਲਈ ਦੱਸ ਰਿਹਾ ਹੈ ਕਿ PPSC ਦੀਆਂ ਜਿੰਨੀਆਂ ਵੀ ਗਰੁੱਪ C, group D ਦੀਆਂ ਭਰਤੀਆਂ ਹੈ, ਸਾਰੀਆਂ ਐਕਸ ਸਰਵਿਸਮੈਨ ਆਪਣੀ ਜੋ ਹੈ ਆਰਮੀ ਗ੍ਰੈਜੂਏਸ਼ਨ ਦੇ ਬੇਸ ਤੇ ਅਪਲਾਈ ਕਰ ਸਕਦੇ ਨੇ, ਚਾਹੇ ਉਹਦੀ ਕੁਆਲੀਫਿਕੇਸ਼ਨ ਫਿਰ ਗ੍ਰੈਜੂਏਸ਼ਨ ਹੀ ਕਿਉਂ ਨਾ ਹੋਵੇ। ਇਹਦੀ ਵੈਸੇ 8ਵੀਂ ਕਲਾਸ ਹੈ। ਨੈਕਸਟ ਆਉਂਦੇ ਇੱਕ ਹੈਲਪਲਾਈਨ ਨੰਬਰ ਤੇ। ਮੈਂ ਤੁਹਾਨੂੰ ਇੱਕ ਹੈਲਪਲਾਈਨ ਨੰਬਰ ਦੇ ਰਿਹਾ, ਨੰਬਰ ਨੋਟ ਕਰ ਲਓ, 01755014816, ਠੀਕ ਹੈ। ਦੂਜਾ ਨੰਬਰ ਹੈ 01755014818। ਤੀਸਰਾ ਨੰਬਰ ਹੈ 01755014847। ਇਹ ਤਿੰਨੇ ਨੰਬਰ ਜਿਹੜੇ ਆ, ਇਹ ਜਾਰੀ ਕੀਤੇ ਗਏ ਨੇ PPSC ਵੱਲੋਂ। ਇਸ ਲਈ ਜਾਰੀ ਕੀਤੇ ਗਏ ਨੇ ਕਿਉਂਕਿ ਇਹਦੇ ਵਿੱਚ ਨਾ ਬਹੁਤ ਸਾਰੀਆਂ ਕਨਫਿਊਜ਼ਨਾਂ ਹੈ ਇਸ ਜੌਬ ਦੇ ਵਿੱਚ, ਜੋ ਮੈਂ ਵੈਸੇ ਤੁਹਾਡੀਆਂ ਕਲੀਅਰ ਕਰ ਦਾਂਗਾ, ਨੋ ਡਾਊਟ, ਠੀਕ ਹੈ। ਬਹੁਤ ਸਾਰੀ ਕਨਫਿਊਜ਼ਨਸ ਹੈ ਜੋ ਮੈਂ ਕਲੀਅਰ ਕਰ ਦਾਂਗਾ, ਲੇਕਿਨ ਫਿਰ ਵੀ ਕੋਈ ਰਹਿ ਜਾਂਦੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸ ਸਕਦੇ ਹੋ, ਜਾਂ ਫਿਰ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਵੀ ਤੁਸੀਂ ਆਪਣੀ ਪ੍ਰੋਬਲਮ ਦਾ ਹੱਲ ਲੈ ਸਕਦੇ ਹੋ। ਕਨਫਿਊਜ਼ਨਾਂ ਕੀ, ਉਹ ਵੀ ਮੈਂ ਅੱਗੇ ਦੱਸਦਾ ਹਾਂ। ਨੈਕਸਟ ਆ ਜਾਂਦੇ ਆਪਾਂ ਪੇ ਸਕੇਲ ਤੇ। ਦੇਖੋ ਜੀ, 18,000 ਰੁਪਈਆ ਬੇਸਿਕ ਹੋਏਗੀ ਤੁਹਾਡੀ। ਬਾਕੀ ਜਿਹੜੀ ਇਹਦੀ ਪੇ ਸਕੇਲ ਹੈ, ਜੋ ਤਨਖਾਹ ਦਾ ਪੈਮਾਨਾ ਹੈ, 18,000 ਤੋਂ 56,900 ਲਿਖਿਆ ਗਿਆ ਹੈ। ਤੋ ਜੋ ਬੇਸਿਕ ਲੈਵਲ ਤੇ ਤੁਹਾਨੂੰ 18,000 ਹੀ ਮਿਲੇਗੀ, ਬੇਸਿਕ ਪੇ ਤੁਹਾਨੂੰ 18,000 ਹੀ ਮਿਲੇਗੀ। ਲੇਕਿਨ ਇਸ ਤੋਂ ਬਾਅਦ ਤੁਸੀਂ ਅਲੱਗ-ਅਲੱਗ ਜੋ ਮਤਲਬ ਤੁਹਾਨੂੰ ਭੱਤੇ ਮਿਲਦੇ ਆ, ਉਹ ਸਾਰੇ ਤੁਹਾਨੂੰ ਇੱਥੇ ਮਿਲਣ ਯੋਗ ਹੋਣਗੇ। ਵੈਸੇ ਬਾਈ ਦਾ ਵੇ ਇੱਥੇ ਲਿਖਿਆ ਵੀ ਆ ਕਿ ਵਿੱਤ ਵਿਭਾਗ ਦੀਆਂ ਹਦਾਇਤਾਂ ਦੇ ਮੁਤਾਬਿਕ 18,000 ਰੁਪਏ ਤੋਂ ਇਲਾਵਾ ਰਾਜ ਸਰਕਾਰ ਤੇ ਬਾਕੀ ਕਰਮਚਾਰੀਆਂ ਨੂੰ ਮਿਲ ਰਹੇ ਭੱਤੇ ਦੇ ਅਨੁਸਾਰ ਹੀ ਭੱਤੇ ਮਿਲਣ ਯੋਗ ਹੋਣਗੇ। ਇੱਥੋਂ ਆਪਾਂ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਰੈਗੂਲਰ ਭਰਤੀ ਹੈ, ਚਾਹੇ ਸ਼ੁਰੂ ਤੋਂ ਤੁਹਾਨੂੰ ਪਰਮਾਨੈਂਟ ਹੀ ਰੱਖਣ, ਸ਼ੁਰੂ 'ਚ ਤੁਹਾਨੂੰ ਟੈਂਪਰੇਰੀ ਰੱਖਣ, ਲੇਕਿਨ ਇਹ ਰੈਗੂਲਰ ਹੋ ਜਾਏਗੀ। ਇਹ ਪੱਕੀ ਗੱਲ ਹੈ ਕਿ ਹੋ ਜਾਏਗੀ, ਕਿਉਂਕਿ ਇੱਥੇ ਸਾਫ਼-ਸਾਫ਼ ਲਿਖਿਆ ਹੈ ਕਿ ਜੋ ਭੱਤੇ ਬਾਕੀਆਂ ਨੂੰ ਮਿਲਦੇ, ਉਹ ਭੱਤੇ ਤੁਹਾਨੂੰ ਮਿਲਣਗੇ। ਸ਼ੁਰੂ 'ਚ ਤੁਹਾਨੂੰ ਸਿਰਫ 18,000 ਮਿਲੇਗਾ, ਲੇਕਿਨ ਉਸ ਤੋਂ ਬਾਅਦ ਭੱਤੇ ਬਾਕੀ ਵੀ ਮਿਲਣਗੇ। ਨੈਕਸਟ ਆ ਜਾਂਦੇ ਆਪਾਂ ਏਜ ਲਿਮਟ। ਥੋੜਾ ਜਿਹਾ ਸਰਪ੍ਰਾਈਜ਼ ਹੋ ਜਾਓਗੇ ਸੁਣ ਕੇ ਕਿ ਜੋ ਛੋਟੀ ਵਾਲੀ ਏਜ ਲਿਮਟ ਹੈ, ਜੋ ਮਿਨੀਮਮ ਏਜ ਲਿਮਟ ਹੈ, ਉਹ 16 ਸਾਲ ਹੈ ਇੱਥੇ। ਯਾਨੀ ਇਹ 16 ਸਾਲ ਦਾ ਬੱਚਾ ਵੀ ਅਪਲਾਈ ਕਰ ਸਕਦਾ ਹੈ, ਜਿਹਨੇ 8ਵੀਂ ਪਾਸ ਕਰ ਲਈ ਹੋਵੇ। ਬਸ 8ਵੀਂ ਤੇ ਖਾਸ ਧਿਆਨ ਦਿਓ, ਜਿਹਨੇ 8ਵੀਂ ਪਾਸ ਕਰ ਲਈ ਹੋਵੇ। ਐਂਡ ਵੱਧ ਤੋਂ ਵੱਧ ਉਮਰ ਦੀ ਜੇ ਮੈਂ ਗੱਲ ਕਰਾਂ ਤਾਂ ਜਨਰਲ ਵਾਸਤੇ ਇਹ 35 ਸਾਲ ਹੋਏਗੀ, OBC ਤੇ SC ਵਾਸਤੇ ਉਹਨਾਂ ਨੂੰ ਛੋਟ ਹੋਏਗੀ 5 ਸਾਲ ਦੀ, ਤੋ ਡੈਫੀਨੇਟਲੀ ਜਿਹੜੀ ਆ ਉਹਨਾਂ ਦੀ ਉਮਰ ਜਿਹੜੀ ਫਿਰ 40 ਸਾਲ ਬਣ ਜਾਂਦੀ ਹੈ, ਠੀਕ ਹੈ, ਜਿਹੜੇ SC ਤੇ OBC category ਹੈ, ਠੀਕ ਹੈ। ਅੱਛਾ, ਉਸ ਤੋਂ ਬਾਅਦ ਆ ਗਏ ਜਿਹੜੇ ਲੋਕ ਆਲਰੇਡੀ ਜੌਬ ਕਰ ਰਹੇ ਆ ਸਰਕਾਰੀ, ਉਹਨਾਂ ਲਈ ਵੱਧ ਤੋਂ ਵੱਧ 45 ਸਾਲ ਦੀ ਉਮਰ ਹੋਏਗੀ, ਠੀਕ ਹੈ। ਜਿਹੜੇ ਦਿਵਿਆਂਗ ਜਾਂ ਫਿਜ਼ੀਕਲੀ ਹੈਂਡੀਕੈਪ ਹੈ, ਉਹਨਾਂ ਵਾਸਤੇ ਵੀ ਉਮਰ ਸੀਮਾ 45 ਸਾਲ ਹੋਵੇਗੀ, 10 ਸਾਲ ਦੀ ਉਹਨਾਂ ਨੂੰ ਵੀ ਛੋਟ ਹੈ। ਬਾਕੀ ਸਾਬਕਾ ਫੌਜੀ ਜਿਹੜੇ, ਉਹਨਾਂ ਨੂੰ ਤੇ ਹਮੇਸ਼ਾ ਤਰ੍ਹਾਂ 60 ਸਾਲ ਤੋਂ ਘੱਟ ਉਮਰ ਹੀ ਚਾਹੀਦੀ ਹੋਏਗੀ। ਨੈਕਸਟ ਆ ਜਾਂਦੇ ਆਪਾਂ ਕੁਆਲੀਫਿਕੇਸ਼ਨ, ਯਾਨੀ ਪੜ੍ਹਾਈ ਕਿੰਨੀ ਚਾਹੀਦੀ ਹੈ। ਵੈਸੇ ਮੈਂ ਤੁਹਾਨੂੰ ਦੱਸ ਚੁੱਕਾ ਹਾਂ ਕਿ ਪੰਜਾਬੀ ਵਿਸ਼ੇ ਨਾਲ ਮਿਡਲ ਸਟੈਂਡਰਡ ਦੀ ਪ੍ਰੀਖਿਆ, ਮਿਡਲ ਸਟੈਂਡਰਡ ਮਤਲਬ 8ਵੀਂ ਕਲਾਸ। ਤੋ ਜੇ ਤੁਸੀਂ 8ਵੀਂ ਕਲਾਸ 'ਚ ਪੰਜਾਬੀ ਪੜ੍ਹੀ ਹੈ ਜਾਂ ਇੱਦਾਂ ਕਹਿ ਲਓ ਕਿ ਤੁਹਾਨੂੰ ਪੰਜਾਬੀ ਲਿਖਣੀ, ਪੜ੍ਹਨੀ, ਬੋਲਣੀ ਆਉਂਦੀ ਹੈ, ਨਾਲ ਤੁਸੀਂ 8ਵੀਂ ਪਾਸ ਕੀਤੀ ਹੈ, ਪੂਰੀ ਤਰ੍ਹਾਂ ਤੁਸੀਂ ਐਲੀਜੀਬਲ ਹੋ ਇਸ ਭਰਤੀ ਵਾਸਤੇ। ਯਾਦ ਰੱਖੋ, ਇਹਦਾ ਪੇਪਰ ਵੀ ਪੰਜਾਬੀ 'ਚ ਹੋਣਾ ਹੈ। ਕੋਈ ਇਹ 'ਚ ਮੈਥ ਨਹੀਂ ਹੋਣਾ, ਕੋਈ ਇਹ 'ਚ ਇੰਗਲਿਸ਼ ਨਹੀਂ ਹੋਣੀ, ਕੋਈ ਇਹ 'ਚ ਰੀਜ਼ਨਿੰਗ ਨਹੀਂ ਹੋਣੀ। ਬਹੁਤ ਹੀ ਸੌਖਾ ਜਿਹਾ ਪੰਜਾਬੀ ਲੈਵਲ ਦਾ ਪੇਪਰ ਹੈ। ਮੈਂ ਅੱਗੇ ਦੱਸਾਂਗਾ ਇਹਦੇ ਬਾਰੇ ਸਾਰਾ ਕੁਝ, ਲੇਕਿਨ ਬਹੁਤ ਹੀ ਈਜ਼ੀ ਪੇਪਰ ਹੈ ਇੱਥੇ, ਠੀਕ ਹੈ ਜੀ। ਐਂਡ ਜੇ ਤੁਸੀਂ 8ਵੀਂ ਤੋਂ ਵੱਧ ਪੜ੍ਹੇ ਹੋ, ਬਹੁਤ ਵਧੀਆ ਗੱਲ ਹੈ, ਅੱਛੀ ਗੱਲ ਹੈ, ਲੇਕਿਨ ਉਹਨੂੰ ਕੋਈ ਐਕਸਟਰਾ ਨੰਬਰ ਨਹੀਂ ਮਿਲਣਗੇ ਤੁਹਾਨੂੰ, ਠੀਕ ਹੈ? ਕੋਈ ਐਕਸਟਰਾ ਮਾਰਕਸ ਨਹੀਂ ਮਿਲਣਗੇ ਉਹਦੇ ਤੁਹਾਨੂੰ, ਠੀਕ ਹੈ? ਸਿੰਪਲ ਤੁਹਾਡਾ ਜਿਹੜਾ ਟੈਸਟ ਹੈ, ਉਹਦੇ ਬੇਸ ਤੇ ਹੀ ਤੁਹਾਨੂੰ ਰੱਖਿਆ ਜਾਏਗਾ। ਬਹੁਤ ਛੋਟਾ ਜਿਹਾ ਟੈਸਟ ਹੈ, ਬਹੁਤ ਹੀ ਇਤਨੂ ਸਾ ਟੈਸਟ ਹੈ, ਮਤਲਬ ਇਹਨੂੰ ਮੈਂ ਕਹੂੰਗਾ ਬਹੁਤ ਹੀ ਛੋਟਾ ਜਿਹਾ ਟੈਸਟ ਹੈ। ਤਾਂ ਅਲਟੀਮੇਟਲੀ ਇਹਦੇ ਬੇਸ ਤੇ ਹੀ ਤੁਹਾਨੂੰ ਰੱਖਿਆ ਜਾਏਗਾ। ਨੈਕਸਟ ਆ ਜਾਂਦੇ ਆਪਾਂ ਫੀਸ ਤੇ। ਇਸ ਵਾਰੀ ਫੀਸ ਵੀ PPSC ਨੇ ਬਹੁਤ ਜ਼ਿਆਦਾ ਨਹੀਂ ਰੱਖੀ। ਜੋ ਜਨਰਲ ਸ਼੍ਰੇਣੀ ਦੇ ਬੱਚੇ ਆ, ਉਹਨਾਂ ਨੂੰ 100 ਰੁਪਿਆ ਪੇ ਕਰਨਾ ਪਏਗਾ ਸਰਕਾਰੀ ਫੀਸ, ਐਂਡ ਜੋ ਰਾਖਵੀਂ ਸ਼੍ਰੇਣੀ ਨਾਲ ਸੰਬੰਧਿਤ ਆ, SC ਆ, ST ਆ, ਠੀਕ ਹੈ, ਉਹਨਾਂ ਨੂੰ 50 ਰੁਪਏ ਜਿਹੜੀ ਹੈ ਸਰਕਾਰੀ ਫੀਸ ਪੇ ਕਰਨੀ ਪਏਗੀ। ਹੁਣ ਸਰਕਾਰੀ ਫੀਸ ਪੇ ਕਿਵੇਂ ਕਰਨੀ ਹੈ, ਇਹ ਜਰਾ ਸੁਣ ਲਓ। ਤੁਹਾਨੂੰ ਬਣਾਉਣਾ ਪਏਗਾ ਇੱਕ ਬੈਂਕ ਡਰਾਫਟ। ਡਰਾਫਟ ਬਣਾਉਣਾ ਪਏਗਾ, ਸਕੱਤਰ, ਪੰਜਾਬ ਲੋਕ ਸੇਵਾ ਕਮਿਸ਼ਨ ਕੋਮਾ ਪਟਿਆਲਾ, ਇਸ ਨਾਮ ਤੇ ਡਰਾਫਟ ਤੁਹਾਡਾ ਬਣੇਗਾ। ਕਿਸੇ ਵੀ ਬੈਂਕ 'ਚ ਚੱਲ ਜਾਓ, ਸਰਕਾਰੀ ਬੈਂਕ 'ਚ ਚੱਲ ਜਾਓ, 100 ਜਾਂ 50 ਰੁਪਏ ਜੋ ਵੀ ਤੁਹਾਡੀ ਫੀਸ ਹੈ, ਕਿਉਂਕਿ ਜੇ ਤੁਸੀਂ ਜਨਰਲ ਹੋ 100 ਰੁਪਏ ਲੱਗਣੀ, ਜੇ ਤੁਸੀਂ SC ST ਹੋ, ਠੀਕ ਹੈ, ਫਿਰ ਤੁਹਾਡੀ 50 ਰੁਪਏ ਫੀਸ ਲੱਗਣੀ ਆ। ਤਾਂ ਅਲਟੀਮੇਟਲੀ ਸਕੱਤਰ, ਠੀਕ ਹੈ, ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ, ਇਸ ਨਾਮ ਤੇ ਡਰਾਫਟ ਬਣਨਾ ਹੈ। ਡਰਾਫਟ ਦੇ ਪਿਛਲੇ ਪਾਸੇ ਆਪਣਾ ਨਾਮ, ਜਿਹੜੀ ਅਸਾਮੀ ਲਈ ਅਪਲਾਈ ਕਰ ਰਹੇ ਹੋ, ਮੋਬਾਈਲ ਨੰਬਰ, ਇਹ ਤਿੰਨ ਚੀਜ਼ਾਂ ਜ਼ਰੂਰ ਲਿਖੋ, ਨਹੀਂ ਤੇ ਕੋਈ ਫਾਇਦਾ ਨਹੀਂ ਆ, ਠੀਕ ਹੈ? ਇਹ ਤਿੰਨ ਚੀਜ਼ਾਂ ਜ਼ਰੂਰ ਲਿਖਣੀਆਂ ਹੈ। ਫੀਸ ਨੂੰ ਤੁਹਾਨੂੰ ਆਨਲਾਈਨ ਨਹੀਂ ਪੇ ਕਰ ਸਕਦੇ, ਇਹਦਾ ਸਿਰਫ ਇੱਕ ਹੀ ਮੈਥਡ ਹੈ, ਡਰਾਫਟ ਬਣਾ ਕੇ ਤੁਹਾਨੂੰ ਕਰਨਾ ਪਏਗਾ। ਨੈਕਸਟ ਸੈਕਸ਼ਨ ਹੈ, ਭਰਤੀ ਆਨਲਾਈਨ ਹੈ ਜਾਂ ਆਫਲਾਈਨ ਹੈ? ਤਾਂ ਡਰਾਫਟ ਤੋਂ ਵੈਸੇ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਇੱਕ ਆਫਲਾਈਨ ਭਰਤੀ ਹੈ। ਐਂਡ ਇਹਦੀ Notification ਦਾ ਲਿੰਕ, ਇਹਦੇ ਐਪਲੀਕੇਸ਼ਨ ਫਾਰਮ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਪਾ ਦਿੱਤਾ ਹੈ, ਉੱਥੋਂ ਉਠਾ ਲਓ ਆਪਣਾ ਫਾਰਮ। ਕਿਸੇ ਵੀ ਕੈਫੇ ਜਾ ਕੇ ਉਸ ਫਾਰਮ ਨੂੰ ਪ੍ਰਿੰਟ ਕਰਵਾ ਲਓ, ਭਰ ਲਓ ਚੰਗੀ ਤਰ੍ਹਾਂ। ਐਂਡ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਵੈਸੇ ਕੀ ਕਰਨਾ ਹੈ। ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ 147001, ਇਸ ਐਡਰੈਸ ਤੇ ਤੁਸੀਂ ਭੇਜ ਦੇਣਾ ਹੈ। ਐਡਰੈਸ ਦੀ ਤੁਹਾਨੂੰ ਟੈਨਸ਼ਨ ਨਹੀਂ ਹੈ, Notification 'ਚ ਵੈਸੇ ਵੀ ਲਿਖਿਆ ਹੋਇਆ ਵਾ, ਹਰ Notification 'ਚ ਐਡਰੈਸ ਜ਼ਰੂਰ ਲਿਖਿਆ ਹੁੰਦਾ ਹੈ, ਠੀਕ ਹੈ। EME ਵਾਲੀ ਭਰਤੀ ਵਾਸਤੇ ਵੀ ਮੈਨੂੰ ਬਾਅਦ ਚੋਂ ਲੋਕਾਂ ਨੇ WhatsApp ਤੇ ਕਮੈਂਟ, ਸੌਰੀ, ਕਮੈਂਟ ਸੈਕਸ਼ਨ 'ਚ ਕਮੈਂਟ ਕੀਤੇ ਕਿ ਬਈ ਇਹਦਾ ਐਡਰੈਸ ਕਿਹੜੇ ਤੇ ਭੇਜਣਾ ਹੈ। ਐਡਰੈਸ ਹਮੇਸ਼ਾ Notification 'ਚ ਲਿਖਿਆ ਹੁੰਦਾ ਹੈ, ਤਾਂ ਉਹ 'ਚ ਕਨਫਿਊਜ਼ ਹੋਣ ਦੀ ਕੋਈ ਲੋੜ ਨਹੀਂ ਹੈ। ਐਂਡ ਇਹ ਭਰਤੀ ਵੀ ਤੁਹਾਡੀ ਆਫਲਾਈਨ ਹੀ ਹੈ, ਠੀਕ ਹੈ। ਆਪਣੇ ਸਾਰੇ ਡਾਕੂਮੈਂਟ ਅਟੈਸਟ ਕਰਵਾ ਲਓ, ਠੀਕ ਹੈ, ਫੋਟੋ ਸਟੇਟ ਕਰਵਾ ਕੇ, ਨਾਲ ਇਸ ਫਾਰਮ ਨੂੰ ਚੰਗੀ ਤਰ੍ਹਾਂ ਭਰ ਲਓ, ਨਾਲ ਆਪਣਾ ਡਰਾਫਟ, ਉਹ ਸਾਰਾ ਕੁਝ ਇੱਕ ਪਾਰਟਿਕੂਲਰ ਇਨਵੈਲਪ 'ਚ ਪਾ ਕੇ, ਉਸ ਇਨਵੈਲਪ ਦੇ ਵਿੱਚ ਇੱਕ ਹੋਰ ਇਨਵੈਲਪ ਪਾ ਕੇ, ਹੁਣ ਜਿਹੜਾ ਮੇਨ ਇਨਵੈਲਪ ਹੈ ਜਿਹੜਾ ਤੁਸੀਂ ਭੇਜਣਾ ਹੈ, ਉੱਥੇ ਟੂ ਦੇ ਥੱਲੇ ਉਹ ਵਾਲਾ ਐਡਰੈਸ ਲਿਖਿਆ ਹੋਣਾ ਚਾਹੀਦਾ ਹੈ, ਇਹੀ, ਠੀਕ ਹੈ, ਪੰਜਾਬ ਲੋਕ ਸੇਵਾ ਕਮਿਸ਼ਨ ਵਾਲਾ, ਐਂਡ ਫਰੋਮ ਤੇ ਤੁਹਾਡਾ ਆਪਣਾ ਐਡਰੈਸ, ਠੀਕ ਹੈ। ਤੇ ਜਿਹੜਾ ਤੁਹਾਡਾ ਅੰਦਰ ਵਾਲਾ ਲਿਫਾਫਾ ਹੈ, ਉਹਦੇ ਵਿੱਚ ਉਲਟਾ ਹੋਣਾ ਚਾਹੀਦਾ, ਉੱਥੇ ਟੂ ਤੇ, ਠੀਕ ਹੈ, ਤੁਹਾਡਾ ਐਡਰੈਸ ਤੇ ਫਰੋਮ ਤੇ ਉਹਨਾਂ ਦਾ ਐਡਰੈਸ ਲਿਖਿਆ ਹੋਣਾ ਚਾਹੀਦਾ। ਤਾਂ ਇਸ ਤਰ੍ਹਾਂ ਇੱਕ ਵਧੀਆ ਜਿਹਾ ਇਨਵੈਲਪ ਬਣਾ ਕੇ ਤੁਸੀਂ ਪੋਸਟ ਕਰਕੇ ਆਣਾ ਹੈ।
ਅਗਲਾ ਕੁਐਸਚਨ ਹੈ ਕਿ ਮੈਂ ਇੱਕ ਤੋਂ ਜ਼ਿਆਦਾ ਪੋਸਟਾਂ ਲਈ ਅਪਲਾਈ ਕਰ ਸਕਦਾ ਵਾਂ? PPSC ਦੇ ਰੂਲ ਦੇ ਮੁਤਾਬਿਕ ਤੁਸੀਂ ਸਿਰਫ ਇੱਕ ਪੋਸਟ ਲਈ ਹੀ ਅਪਲਾਈ ਕਰ ਸਕਦੇ ਹੋ, ਠੀਕ ਹੈ। ਚਲੋ, ਇਸ ਵਾਰ ਤਾਂ ਕੋਇਨਸੀਡੈਂਟਲੀ ਆਈਆਂ ਹੀ ਸਿਰਫ ਸੇਵਾਦਾਰ ਦੀਆਂ। ਕਈ ਵਾਰੀ ਦਾ ਮੰਨ ਲਓ ਸੇਵਾਦਾਰ ਤੇ ਚੌਂਕੀਦਾਰ ਦੋ ਆ ਗਈਆਂ PPSC ਤੋਂ। PPSC ਦਾ ਜੋ ਰੂਲ ਹੈ, ਉਹਦੇ ਮੁਤਾਬਿਕ ਤੁਸੀਂ ਇੱਕ ਐਪਲੀਕੇਸ਼ਨ ਇੱਕ ਕੈਟਾਗਰੀ ਲਈ ਹੀ ਅਪਲਾਈ ਕਰ ਸਕਦੇ ਹੋ, ਠੀਕ ਹੈ। ਤੋ ਜਿਸ ਤਰ੍ਹਾਂ ਫੋਰ ਐਗਜ਼ਾਮਪਲ, ਇੱਕ ਐਗਜ਼ਾਮਪਲ ਲੈਂਦੇ ਆ। ਮੰਨ ਲਓ ਤੁਸੀਂ ਸਾਬਕਾ ਫੌਜੀ ਵੀ ਹੋ ਤੇ SC ਵੀ ਹੋ, ਮੰਨ ਲਓ ਇੱਕ ਮਿੰਟ ਲਈ, ਠੀਕ ਹੈ। ਹੁਣ ਤੁਸੀਂ ਇੱਕ ਹੀ ਕੈਟਾਗਰੀ ਲਈ ਅਪਲਾਈ ਕਰ ਸਕਦੇ ਹੋ। ਜਾਂ ਤੇ ਤੁਸੀਂ ਕਹੋ ਕਿ ਬਈ ਮੈਂ ਸਾਬਕਾ ਫੌਜੀ ਦੇ ਤੌਰ ਤੇ ਅਪਲਾਈ ਕਰਨਾ ਹੈ, ਜਾਂ ਕਹੋ ਮੈਂ SC ਦੇ ਤੌਰ ਤੇ ਅਪਲਾਈ ਕਰਨਾ ਹੈ। ਇਹ ਨਹੀਂ ਹੋ ਸਕਦਾ ਕਿ ਤੁਹਾਨੂੰ ਦੋਨੋਂ ਬੈਨੀਫਿਟਸ ਮਿਲ ਜਾਣ। ਇੱਕ ਹੀ ਬੈਨੀਫਿਟ ਮਿਲੇਗਾ, ਜਾਂ ਸਾਬਕਾ ਫੌਜੀ ਵਾਲਾ ਜਾਂ ਫਿਰ, ਠੀਕ ਹੈ, ਆਪਣੀ SC ਵਾਲਾ। ਤੋ ਅਲਟੀਮੇਟਲੀ ਜਦੋਂ ਵੀ ਕੈਟਾਗਰੀ ਕੋਡ ਲਿਖਣਾ ਹੈ, ਧਿਆਨ ਰੱਖਣਾ ਹੈ ਥੋੜਾ ਜਿਹਾ। ਨੈਕਸਟ ਆ ਗਿਆ ਜੀ ਮੋਡ ਆਫ ਸਿਲੈਕਸ਼ਨ। ਮੈਂ ਤੁਹਾਨੂੰ ਦੱਸਿਆ ਸੀ ਬਹੁਤ ਹੀ ਛੋਟਾ ਜਿਹਾ ਟੈਸਟ ਹੈ। ਤੋ ਇੱਥੇ ਤੁਹਾਡੇ ਤਿੰਨ ਤਰੀਕੇ ਦੇ ਟੈਸਟ ਹੋਣੇ ਆ। ਹੁਣ ਤਿੰਨ ਤਰੀਕੇ ਦੇ ਸੁਣ ਕੇ ਡਰ ਨਾ ਜਾਇਓ, ਕਿਉਂਕਿ ਬਹੁਤ ਹੀ ਸੌਖੇ ਜਿਹੇ ਟੈਸਟ ਆ। ਪਹਿਲਾ ਟੈਸਟ ਹੋਣਾ ਤੁਹਾਡਾ ਪੰਜਾਬੀ ਭਾਸ਼ਾ ਦਾ ਲਿਖਤੀ ਟੈਸਟ, ਠੀਕ ਹੈ। ਪੰਜਾਬੀ ਭਾਸ਼ਾ ਦਾ ਲਿਖਤੀ ਟੈਸਟ, ਇਹਦੇ ਵਿੱਚ ਤੁਹਾਡੇ 25 ਕੁਐਸਚਨ ਹੋਣੇ ਆ, ਬਹੁ ਵਿਕਲਪੀ, ਮਲਟੀਪਲ ਚੋਇਸ, ਆਬਜੈਕਟਿਵ ਟਾਈਪ, ਚੌਵਾਂ ਦੇ ਵਿੱਚੋਂ ਇੱਕ ਠੀਕ ਹੋਏਗਾ। ਇਹ ਤੁਹਾਡਾ ਪੇਪਰ A ਆ। ਪੰਜਾਬ ਗਵਰਨਮੈਂਟ ਨੇ ਜੋ ਹੁਕਮ ਦਿੱਤੇ ਆ, ਉਹਦੇ ਮੁਤਾਬਿਕ ਕੋਈ ਵੀ ਪੇਪਰ ਲੈਣ ਤੋਂ ਪਹਿਲਾਂ ਤੁਹਾਡਾ ਪੰਜਾਬੀ ਦਾ ਪੇਪਰ ਹੋਏਗਾ। ਜੇ ਉਸ ਪੰਜਾਬੀ ਦੇ ਪੇਪਰ 'ਚ ਤੁਸੀਂ ਘੱਟੋ ਘੱਟ 50% ਮਾਰਕਸ ਖੱਟਦੇ ਹੋ, 50% ਮਤਲਬ ਅੱਧੇ ਮਾਰਕਸ ਖੱਟ, ਮਤਲਬ 100 ਦਾ ਪੇਪਰ ਹੈ ਜਿੱਦਾਂ ਇਹ ਵਾਲਾ, ਤਾਂ ਜਿਹਦੇ 50 ਮਾਰਕਸ ਤੋਂ ਘੱਟ ਹੋਏ, ਉਹਨੂੰ ਤਾਂ ਅਗਲੇ ਪੇਪਰ ਲਈ ਕੰਸੀਡਰ ਹੀ ਨਹੀਂ ਕਰਨਾ। ਇਹ ਚੀਜ਼ ਤੁਹਾਡੀ ਸਹੂਲਤ ਲਈ ਰੱਖੀ ਗਈ ਹੈ ਦੋਸਤੋ, ਕਿਉਂਕਿ ਹਿਮਾਚਲ, ਹਰਿਆਣਾ, ਠੀਕ ਹੈ, ਆਂਧਰਾ ਪ੍ਰਦੇਸ਼ ਜਾਂ ਕਈ ਵਾਰੀ ਜੰਮੂ ਕਸ਼ਮੀਰ ਦੇ ਲੋਕ ਵੀ ਇੱਥੇ ਆਣ ਕੇ ਪੰਜਾਬ ਦੀਆਂ ਸੀਟਾਂ ਲੈਣ ਦੀ ਕੋਸ਼ਿਸ਼ ਕਰਦੇ ਆ, ਜਿਹੜੇ ਕਿ ਪੂਰੀ ਤਰ੍ਹਾਂ ਪੰਜਾਬੀ ਵੀ ਨਹੀਂ ਹੁੰਦੇ। ਇਹ ਵਿਸ਼ਾ ਬਹੁਤ ਹੀ ਗੰਭੀਰ ਵਿਸ਼ਾ ਹੈ, ਠੀਕ ਹੈ। ਤਾਂ ਇਸ ਕਰਕੇ ਉਹਨਾਂ ਨੇ ਪੰਜਾਬੀ ਭਾਸ਼ਾ ਦਾ ਲਿਖਤੀ ਟੈਸਟ ਰੱਖਤਾ ਵਾ। ਲਿਖਤੀ ਟੈਸਟ ਦਾ ਮਤਲਬ ਇਹ ਨਹੀਂ ਕਿ ਤੁਹਾਡੇ ਕੋਲ ਕੋਈ ਐਸੇ ਲੈਟਰ ਲਿਖਾ ਕੇ ਵੇਖਣਗੇ। 25 ਕੁਐਸਚਨ ਹੋਣੇ ਆ, ਹਰ ਕੁਐਸਚਨ 4 ਨੰਬਰ ਦਾ, ਬਹੁ ਵਿਕਲਪੀ, multiple choice, objective type question, ਠੀਕ ਹੈ, ਜਿਹਦੇ ਵਿੱਚੋਂ ਇੱਕ ਠੀਕ ਹੈ। ਤਾਂ ਉਹ ਟੈਸਟ 'ਚ ਤੁਸੀਂ 100 ਚੋਂ 50 ਨੰਬਰ ਲਓਗੇ, ਫਿਰ ਤੁਹਾਨੂੰ ਪਾਰਟ B ਲਈ ਕੰਸੀਡਰ ਕੀਤਾ ਜਾਏਗਾ। ਪਾਰਟ B ਦੇ ਵਿੱਚ ਲਿਖਤੀ ਟੈਸਟ ਹੋਏਗਾ ਤੁਹਾਡਾ ਫਿਰ ਤੋਂ, ਠੀਕ ਹੈ, 25 ਨੰਬਰ, ਆਪਣੇ 25 ਕੁਐਸਚਨ ਹੋਣਗੇ, ਜਿਸ 'ਚ 100 ਨੰਬਰ ਦਾ ਪੇਪਰ ਹੋਏਗਾ। ਐਂਡ ਇਹ ਸਿਰਫ ਜਨਰਲ ਨੌਲੇਜ ਤੇ ਕਰੰਟ ਅਫੇਅਰ, ਬਸ ਇਹਨਾਂ ਚੀਜ਼ਾਂ ਦਾ ਹੀ ਟੈਸਟ ਹੋਣਾ ਤੁਹਾਡੀ ਸਿੰਪਲ GK Punjab the and ਤੁਹਾਡੇ ਜਿਹੜੇ ਅੱਜ ਕੱਲ੍ਹ ਕਰੰਟ ਅਫੇਅਰਸ ਚੱਲ ਰਹੇ ਆ, ਜਿੱਦਾਂ ਕਿ ਰੀਸੈਂਟਲੀ ਕਿਹੜੇ ਪ੍ਰਧਾਨ ਮੰਤਰੀ ਦੀ ਡੈਥ ਹੋਈ ਆ, ਡਾਕਟਰ ਮਨਮੋਹਨ ਸਿੰਘ ਦੀ ਡੈਥ ਹੋਈ ਆ, ਠੀਕ ਹੈ। ਤਾਂ ਉਸ ਤਰ੍ਹਾਂ ਦੇ ਮਤਲਬ ਜਿਹੜੇ ਆ 25 ਕੁਐਸਚਨ ਹੋਣਗੇ, 100 ਨੰਬਰ ਦੇ ਵੀ ਕੁਐਸਚਨ ਹੋਣਗੇ। ਐਂਡ ਤੀਜਾ ਤੁਹਾਡਾ ਸਕਿੱਲ ਟੈਸਟ ਹੋਣਾ ਹੈ, ਪ੍ਰੈਕਟੀਕਲ ਟੈਸਟ। ਉਹ ਸਕਿੱਲ ਟੈਸਟ ਦੇ ਵਿੱਚ ਤੁਹਾਡਾ ਕੋਈ ਲਿਖਤੀ ਟੈਸਟ ਨਹੀਂ ਹੋਣਾ। ਜਿੱਦਾਂ ਸੇਵਾਦਾਰ ਦੀ ਭਰਤੀ ਹੈ ਜਾਂ ਇਹਨੂੰ ਕਹ ਲਓ ਪੀਅਨ ਦੀ ਭਰਤੀ ਹੈ, ਤਾਂ ਤੁਹਾਡੇ ਕੋਲ ਕੁਝ ਕੰਮ ਕਰਵਾ ਕੇ ਵੇਖਿਆ ਜਾਏਗਾ, ਫਾਈਲਾਂ ਫੜਵਾ ਕੇ ਵੇਖਿਆ ਜਾਏਗਾ, ਤੁਹਾਡੀ ਚਾਲ ਢਾਲ ਵੇਖੀ ਜਾਏਗੀ ਕਿ ਹਾਂ, ਸਹੀ ਤਰ੍ਹਾਂ ਤੁਰ ਲੈਂਦੇ। ਉਹ ਛੋਟਾ ਜਿਹਾ ਇੱਕ ਸਕਿੱਲ ਟੈਸਟ ਹੈ, ਠੀਕ ਹੈ, ਜਨਰਲ ਐਪਟੀਟਿਊਡ ਦੇ ਬੇਸ ਤੇ। ਬਸ ਇਹੀ ਦੋ ਟੈਸਟ ਜਿਹੜੇ ਉਹ ਮੇਨ ਹੈ ਤੁਹਾਡੇ, ਠੀਕ ਹੈ। ਐਂਡ ਇਹਦੇ ਵਿੱਚ ਵੀ ਸਿਰਫ GK ਤੇ ਕਰੰਟ ਅਫੇਅਰ ਹੈ, ਕੋਈ ਮੈਥ ਨਹੀਂ ਹੈ, ਕੋਈ ਇੰਗਲਿਸ਼ ਨਹੀਂ ਹੈ, ਕੋਈ ਰੀਜ਼ਨਿੰਗ ਨਹੀਂ ਹੈ। ਸੋ ਬਿਲਕੁਲ ਬੇਫਿਕਰ ਹੋ ਜਾਓ।
ਅੱਛਾ, ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸ ਚੁੱਕਾ ਹਾਂ ਕਿ ਪਾਰਟ A ਦਾ ਜਿਹੜਾ ਪੇਪਰ ਹੈ, ਇਹ ਸਿਰਫ ਕੁਆਲੀਫਾਈਂਗ ਨੇਚਰ ਦਾ ਹੈ। 100 ਨੰਬਰ ਦਾ ਪੇਪਰ ਹੈ, 50 ਨੰਬਰ ਲਓਗੇ ਤੇ ਅਗਲੇ ਪਾਰਟ 'ਚ ਜਾਣਾ ਹੈ, ਠੀਕ ਹੈ। ਹਰ ਕੁਐਸਚਨ 4 ਨੰਬਰ ਦਾ ਹੋਣਾ ਹੈ, ਇਸ ਗੱਲ ਦਾ ਖਾਸ ਧਿਆਨ ਰੱਖਣਾ। ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਤੁਸੀਂ। ਆਰਾਮ ਨਾਲ ਸਾਰਾ ਪੇਪਰ ਅਟੈਂਡ ਕਰਕੇ ਆਇਓ, ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਉੱਤਰ ਕੁੰਜੀ ਹੁੰਦੀ ਆ, ਯਾਨੀ ਕਿ ਆਨਸਰ ਕੀ ਹੁੰਦੀ ਆ, ਉਹ ਤੁਹਾਡੇ PPSC ਦੀ ਵੈਬਸਾਈਟ ਤੇ ਅਪਲੋਡ ਕਰਤੀ ਜਾਏਗੀ। 4 ਦਿਨ ਦਾ ਸਮਾਂ ਹੋਏਗਾ ਤੁਹਾਡੇ ਕੋਲ, ਜੇ ਉਹ 'ਚੋਂ ਕੋਈ ਆਬਜੈਕਸ਼ਨ ਕਰਨੀ ਹੈ ਤਾਂ ਕਰ ਸਕਦੇ ਹੋ, ਠੀਕ ਹੈ। ਅਗਰ ਕੋਈ ਕੁਐਸਚਨ PPSC ਵਾਪਸ ਲੈਂਦੀ ਆ, ਤਾਂ ਫਿਰ ਤੁਹਾਨੂੰ 4 ਨੰਬਰ ਫ੍ਰੀ ਦੇ ਮਿਲ ਜਾਣਗੇ। ਕਈ ਵਾਰ ਹੁੰਦਾ ਪੇਪਰ ਦੇ ਵਿੱਚ ਕੋਈ ਗਲਤ ਕੁਐਸਚਨ ਪਾ ਦਿੱਤਾ ਹੈ, ਠੀਕ ਹੈ, ਜਿਹਦਾ ਉੱਤਰ ਹੀ ਨਹੀਂ ਹੈਗਾ, ਠੀਕ ਹੈ। ਤੋ ਅਲਟੀਮੇਟਲੀ ਉਹ 'ਚ ਕੀ ਹੋਏਗਾ, ਜੇ ਉਹ ਕੁਐਸਚਨ ਵਾਪਸ ਲੈਂਦੇ ਤੇ 4 ਨੰਬਰ ਫ੍ਰੀ 'ਚ ਹੀ ਤੁਹਾਡੇ ਖਾਤੇ 'ਚ ਐਡ ਕਰਤੇ ਜਾਣਗੇ। ਜਿਹੜਾ ਕੁਐਸਚਨ ਤੁਸੀਂ ਅਟੈਂਡ ਕਰਕੇ ਆਓਗੇ, ਸਿਰਫ ਉਹਦੇ ਨੰਬਰ ਮਿਲਣਗੇ। ਜੇ ਤੁਸੀਂ ਕੋਈ ਕੁਐਸਚਨ ਅਟੈਂਡ ਨਹੀਂ ਕੀਤਾ, ਉਹਦਾ ਕੋਈ ਮਾਰਕਸ ਨਾ ਮਿਲੇਗਾ, ਨਾ ਕੱਟਿਆ ਜਾਏਗਾ। ਨੈਕਸਟ ਆ ਜਾਂਦਾ ਪ੍ਰੀਖਿਆ ਦਾ ਸਮਾਂ। ਤਾਂ ਪ੍ਰੀਖਿਆ ਦਾ ਸਮਾਂ ਤੁਹਾਡਾ ਪਾਰਟ A ਤੇ ਪਾਰਟ B ਵਾਲੀ ਜਿਹੜੀ ਆਬਜੈਕਟਿਵ ਟਾਈਪ ਪ੍ਰੀਖਿਆ, ਉਹ 2 ਘੰਟੇ ਦੀ ਹੋਏਗੀ। ਪਾਰਟ A ਵੀ 2 ਘੰਟੇ ਦਾ, ਪਾਰਟ B ਵੀ 2 ਘੰਟੇ ਦਾ। ਪਾਰਟ A ਦਾ ਜਿਹੜਾ ਤੁਹਾਡਾ ਪੇਪਰ ਹੈ ਪੰਜਾਬੀ ਦਾ, 8ਵੀਂ ਕਲਾਸ ਦੇ ਬੇਸ ਤੇ ਲਿਆ ਜਾਏਗਾ, 50% ਨੰਬਰ ਉਹ 'ਚ ਜ਼ਰੂਰੀ ਆ। ਪਾਰਟ B ਜਿਹੜਾ ਹੈ ਲਿਖਤੀ ਮੁਕਾਬਲੇ ਦੀ ਪ੍ਰੀਖਿਆ, ਉਹਦੇ ਵਿੱਚ ਸਿਰਫ ਜਨਰਲ ਨੌਲੇਜ ਤੇ ਚਲੰਤ ਮਾਮਲੇ, ਕਰੰਟ ਅਫੇਅਰਸ ਆਣਗੇ, ਠੀਕ ਹੈ। ਐਂਡ ਉਹਦੇ ਵਿੱਚ ਅਗਰ ਤੁਸੀਂ SC ST ਹੋ ਤਾਂ ਫਿਰ 40% ਨੰਬਰ, ਐਂਡ ਅਗਰ ਜਨਰਲ ਕੈਟਾਗਰੀ ਦੇ ਹੋ ਤਾਂ 45% ਨੰਬਰ ਘੱਟੋ ਘੱਟ ਚਾਹੀਦੇ ਆ, ਫਿਰ ਹੀ ਤੁਸੀਂ ਅਗਲੇ ਰਾਊਂਡ ਲਈ ਕੁਆਲੀਫਾਈ ਕਰੋਗੇ, ਠੀਕ ਹੈ। ਐਂਡ ਜਿੰਨੇ ਵੀ ਲੋਕ ਹੋਣਗੇ, ਜਿੰਨੀਆਂ ਵੈਕੈਂਸੀਆਂ ਹੋਣਗੀਆਂ, ਉਹ ਤੋਂ ਤਿੰਨ ਗੁਣਾ ਉਮੀਦਵਾਰਾਂ ਨੂੰ ਪਾਰਟ C ਲਈ ਬੁਲਾਇਆ ਜਾਏਗਾ, ਠੀਕ ਹੈ। ਇਹ ਜਰਾ ਧਿਆਨ ਰੱਖਿਓ। ਨੈਕਸਟ ਆ ਗਿਆ ਪ੍ਰੀਖਿਆ ਦਾ ਤਰੀਕਾ। ਦੇਖੋ, ਪ੍ਰੀਖਿਆ ਹੋਏਗੀ ਤੁਹਾਡੀ OMR sheet, ਕੋਈ ਕੰਪਿਊਟਰ ਤੇ ਪ੍ਰੀਖਿਆ ਨਹੀਂ ਹੋਣ ਵਾਲੀ ਤੁਹਾਡੀ। OMR sheet, ਨੀਲੇ ਬਾਲ ਪੈਨ ਲੈ ਕੇ ਜਾਣੇ ਤੁਸੀਂ, ਵਧੀਆ ਵਾਲੇ ਬਾਲ ਪੁਆਇੰਟ ਪੈਨ, ਜਿਹਦੇ ਨਾਲ ਤੁਸੀਂ ਉਹ ਚਾਰ ਆਪਸ਼ਨ ਜਿਹੜੇ ਉਹ ਭਰਨੇ, ਜਿੱਦਾਂ A B C D ਆ, ਤਾਂ ਅਗਰ ਤੁਹਾਨੂੰ ਲੱਗਦਾ A ਸਹੀ ਹੈ ਤਾਂ A ਵਾਲਾ ਇੱਕ ਗੋਲਾ ਜਿਹਾ ਹੁੰਦਾ, ਉਹਨੂੰ ਭਰਨਾ ਹੁੰਦਾ। ਇਹਨੂੰ ਬੋਲਦੇ OMR sheet. ਤਾਂ OMR sheet ਤੇ ਸਾਰਾ ਪੇਪਰ ਹੋਏਗਾ। ਪ੍ਰੀਖਿਆ ਸੈਂਟਰ ਕਿੱਥੇ ਬਣਨਗੇ, ਇਹਦੀ ਜਾਣਕਾਰੀ ਐਡਮਿਟ ਕਾਰਡ ਤੇ ਹੀ ਸਿਰਫ ਦਿੱਤੀ ਜਾਏਗੀ। ਐਡਮਿਟ ਕਾਰਡ ਜਿਹੜੇ ਆ, ਉਹਦੇ ਸੰਬੰਧੀ ਨੋਟਿਸ ਆ ਜਾਏਗਾ ਤੁਹਾਡਾ PPSC ਦੀ ਵੈਬਸਾਈਟ www.ppsc.gov.in ਤੇ। ਇਸ ਜਗ੍ਹਾ ਤੇ ਨੋਟਿਸ ਆ ਜਾਏਗਾ ਕਿ ਤੁਹਾਡੇ ਐਡਮਿਟ ਕਾਰਡ ਆ ਗਏ ਆ। ਐਡਮਿਟ ਕਾਰਡ ਮੋਸਟ ਪ੍ਰੋਬੇਬਲੀ ਤੁਹਾਨੂੰ ਜਿਹੜੇ ਆ ਉਹ ਡਾਕ ਦੇ ਰਾਹੀਂ ਹੀ ਭੇਜੇ ਜਾਣਗੇ। ਹਾਲਾਂਕਿ ਇਹਦੇ ਉੱਪਰ ਕੋਈ ਸਹੀ ਫੈਸਲਾ ਇਹਨਾਂ ਨੇ ਲਿਆ ਨਹੀਂ ਆ ਕਿ ਡਾਕ ਰਾਹੀਂ ਭੇਜਣੇ ਜਾਂ ਫਿਰ ਵੈਬਸਾਈਟ ਤੇ ਪਾਉਣੇ ਆ, ਲੇਕਿਨ ਵੈਬਸਾਈਟ ਤੇ ਨੋਟਿਸ ਤਾਂ ਆ ਜਾਏਗਾ ਕਿ ਬਈ ਤੁਹਾਡੇ ਜਿਹੜੇ ਐਡਮਿਟ ਕਾਰਡ ਹੈ ਉਹ ਆ ਗਏ ਆ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਸੈਕਸ਼ਨ ਤੇ ਚੱਲਦੇ ਹਾਂ। ਨੈਕਸਟ ਸੈਕਸ਼ਨ ਹੈਗਾ ਜੀ ਤੁਹਾਡਾ ਨੰਬਰ ਆਫ ਪੋਸਟ, ਯਾਨੀ ਵੈਕੈਂਸੀਆਂ ਕਿੰਨੀਆਂ ਹੈ। ਤੋ ਇੱਥੇ ਕੁੱਲ ਮਿਲਾ ਕੇ ਪੰਜ ਵੈਕੈਂਸੀਜ਼ ਨੇ। ਅਗਰ ਆਪਾਂ ਗੱਲ ਕਰੀਏ, ਜਨਰਲ ਵਾਲੇ ਜਿਹੜੇ ਬੱਚੇ ਆ, ਉਹਨਾਂ ਦਾ ਕੈਟਾਗਰੀ ਕੋਡ ਹੋਏਗਾ 71, ਯਾਨੀ ਕਿ 71, 71। ਉਹਨਾਂ ਲਈ ਟੋਟਲ ਤਿੰਨ ਵੈਕੈਂਸੀਆਂ, ਜਿਸ ਚੋਂ ਇੱਕ ਵੈਕੈਂਸੀ ਇਸਤਰੀਆਂ ਲਈ, ਯਾਨੀ ਲੜਕੀਆਂ ਲਈ ਰਿਜ਼ਰਵ ਰੱਖੀ ਗਈ ਹੈ। ਜਿਹੜੇ ਸਾਬਕਾ ਫੌਜੀ ਤੇ ਉਹਨਾਂ ਦੇ ਆਸ਼ਰਿਤ ਹੈ, ਉਹਨਾਂ ਦੀ ਵੀ ਇੱਕ ਵੈਕੈਂਸੀ ਹੈਗੀ ਆ, ਜਿਹਦੇ ਵਿੱਚੋਂ ਇੱਕ ਵੈਕੈਂਸੀ ਇਸਤਰੀਆਂ ਲਈ ਰਿਜ਼ਰਵ ਰੱਖੀ ਗਈ ਆ। ਉਹਨਾਂ ਦਾ ਕੋਡ 72 ਜਾਂ 73 ਹੋਏਗਾ। ਜੇ ਸਾਬਕਾ ਫੌਜੀ ਖੁਦ ਅਪਲਾਈ ਕਰ ਰਹੇ ਆ ਤਾਂ ਕੋਡ 72, ਤੇ ਜੇ ਉਹਨਾਂ ਦੇ ਕੋਈ ਆਸ਼ਰਿਤ, ਕੋਈ ਉਹਨਾਂ ਦਾ ਡਿਪੈਂਡੈਂਟ ਅਪਲਾਈ ਕਰ ਰਿਹਾ ਤਾਂ 73। ਇਸੇ ਤਰ੍ਹਾਂ ਬਾਲਮੀਕੀ ਜਾਂ ਮਜ਼੍ਹਬੀ ਸਿੱਖ ਜਿਹੜੇ ਪੰਜਾਬ ਦੇ, ਉਹਨਾਂ ਦੀ ਵੀ ਇੱਕ ਵੈਕੈਂਸੀ ਹੈ, ਠੀਕ ਹੈ। ਐਂਡ ਇੱਕ ਵੈਕੈਂਸੀ ਜਿਹੜੀ ਆ ਉਹ ਲੇਡੀਜ਼ ਲਈ ਰਿਜ਼ਰਵ ਰੱਖੀ ਗਈ ਹੈ। ਤਾਂ ਕੁੱਲ ਮਿਲਾ ਕੇ ਪੰਜ ਵੈਕੈਂਸੀਜ਼ ਨੇ ਐਂਡ ਤਿੰਨ ਜਿਹੜੀਆਂ ਉਹ ਰਿਜ਼ਰਵ ਰੱਖੀਆਂ ਗਈਆਂ ਨੇ ਫੀਮੇਲ ਵਾਸਤੇ।
ਸਿਲੇਬਸ ਦੀ ਗੱਲ ਕਰ ਲੈਂਦੇ ਹਾਂ ਅੱਗੇ। ਦੇਖੋ, ਸਿਲੇਬਸ ਦਾ ਬਹੁਤ ਸਿੰਪਲ ਹੈ। ਸਭ ਤੋਂ ਪਹਿਲਾਂ ਤਾਂ ਇਹਦਾ ਇੱਕ ਸਪੈਸੀਫਿਕ ਸਿਲੇਬਸ ਨਹੀਂ ਹੈਗਾ, ਬਲਕਿ ਤੁਹਾਨੂੰ ਇਹ ਸਮਝਣਾ ਪਏਗਾ ਕਿ ਜਿਹੜਾ ਪੇਪਰ A ਆ, ਉਹ 8ਵੀਂ ਕਲਾਸ ਤੱਕ ਦੀ ਜਿੰਨੀ ਤੁਸੀਂ ਪੰਜਾਬੀ ਪੜ੍ਹੀ ਆ, ਵਿਆਕਰਨ ਪੜ੍ਹੀ ਆ, ਜਿਹਦੇ ਵਿੱਚ ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਠੀਕ ਹੈ, ਉਹਦੇ ਉੱਪਰ ਜਿਹੜਾ 8ਵੀਂ ਕਲਾਸ ਦੀ ਤੁਹਾਡੀ ਪੰਜਾਬੀ ਆ, ਉਹਦੇ ਉੱਪਰ ਤੁਹਾਡਾ ਪਾਰਟ A the paper ਲਿਆ ਜਾਏਗਾ। ਪਾਰਟ B ਦੇ ਵਿੱਚ ਸਿਰਫ ਪੰਜਾਬ ਦੀ GK ਤੇ ਕਰੰਟ ਅਫੇਅਰਸ ਹੋਣਗੇ। ਕਰੰਟ ਅਫੇਅਰਸ ਉਹ ਨੈਸ਼ਨਲ ਤੇ ਇੰਟਰਨੈਸ਼ਨਲ ਵੀ ਪੁੱਛ ਸਕਦੇ ਆ, ਜਿੱਦਾਂ ਜੋ BGT ਚੱਲ ਰਹੀ ਆ, ਠੀਕ ਹੈ, ਬਾਰਡਰ ਗਵਾਸਕਰ ਟਰੋਫੀ, ਹੁਣ ਤੱਕ ਆਸਟ੍ਰੇਲੀਆ 'ਚ 2-1 ਦੀ ਲੀਡ ਲੈ ਚੁੱਕਾ ਹੈ। ਦੋ ਮੈਚ ਆਸਟ੍ਰੇਲੀਆ ਨੇ ਜਿੱਤੇ, ਇੱਕ ਇੰਡੀਆ ਨੇ ਜਿੱਤਿਆ, ਇੱਕ ਡਰਾਅ ਹੋਇਆ, ਪੰਜਵਾਂ ਮੈਚ ਹਲੇ ਹੋਣਾ ਹੈ, ਠੀਕ ਹੈ। ਤਾਂ BGT ਵੀ ਇੱਕ ਕਰੰਟ ਅਫੇਅਰ ਦਾ ਹਿੱਸਾ ਹੈ। ਕਿਹੜੇ ਕਿਹੜੇ T20 world cup ਕਿੱਥੇ ਕਿੱਥੇ ਹੋਣ ਵਾਲੇ ਆ, ਚੈਂਪੀਅਨ ਟਰੋਫੀ ਕੌਣ ਹੋਸਟ ਕਰਨ ਵਾਲਾ ਹੈ, ਕਿਹੜੀ ਜਗ੍ਹਾ ਤੇ ਹੋਏਗੀ। ਜਿਸ ਤਰ੍ਹਾਂ ਮੈਂ ਥੋੜ੍ਹਾ ਦੱਸ ਦਿੰਦਾ, ਚੈਂਪੀਅਨ ਟਰੋਫੀ ਪਾਕਿਸਤਾਨ ਦੇ ਵਿੱਚ ਹੋਏਗੀ, ਲੇਕਿਨ ਇੰਡੀਆ ਲਈ ਹਾਈਬ੍ਰਿਡ ਮਾਡਲ ਅਪਰੂਵ ਕਰਤਾ ਹੈ ICC ਨੇ। ਇਹੀ ਸਾਰੇ ਕਰੰਟ ਅਫੇਅਰਸ ਹੁੰਦੇ, ਹੋਰ ਕਰੰਟ ਅਫੇਅਰ 'ਚ ਕੁਝ ਨਹੀਂ ਹੁੰਦਾ। ਜੋ ਚੀਜ਼ ਨਿਊਜ਼ 'ਚ ਚੱਲ ਰਹੀ, ਬਸ ਉਹਨੂੰ ਕਰੰਟ ਅਫੇਅਰ ਬੋਲਦੇ ਆ। ਨਿਊਜ਼ ਸੁਣਦੇ ਰਹੋ ਰੈਗੂਲਰਲੀ, ਠੀਕ ਹੈ, ਤੇ ਆਨਲਾਈਨ ਜਿਹੜੇ ਕਰੰਟ ਅਫੇਅਰਸ ਦੇ ਦੇਖਦੇ ਰਹੋ। ਬਾਕੀ GK ਜਿਹੜੀ ਆ ਪੰਜਾਬ ਦੀ, ਉਹ ਅਸੀਂ ਕੋਸ਼ਿਸ਼ ਕਰ ਰਹੇ ਕਿ 1 ਜਨਵਰੀ ਤੋਂ ਨਵਾਂ ਸੈਕਸ਼ਨ ਬਣਾ ਕੇ ਪੰਜਾਬ ਦੀ ਜਿੰਨੀ GK ਆ, ਉਹਦੀ ਵੀਡੀਓਜ਼ ਬਣਾ ਕੇ ਇੱਕੋ ਵਾਰੀ ਚੈਨਲ ਤੇ ਪਾ ਦਈਏ, ਤਾਂ ਕਿ ਤੁਹਾਨੂੰ GK 'ਚ ਕੋਈ ਪ੍ਰੋਬਲਮ ਨਾ ਆਵੇ। ਉਹਦੀ ਵੀ ਅਸੀਂ ਤਿਆਰੀ ਕਰਨੀ ਸ਼ੁਰੂ ਕਰਤੀ ਆ। ਐਂਡ ਰਹੀ ਗੱਲ ਬੁੱਕਸ ਦੀ, 8ਵੀਂ ਕਲਾਸ ਦੀ ਕਿਤਾਬ ਹੁੰਦੀ ਹੈ ਜੀ MBD, ਉਹਨੂੰ ਜਰਾ ਦੇਖ ਲਿਓ, ਉਹਦੇ ਵਿੱਚ ਸਾਰਾ ਸਿਲੇਬਸ ਹੈਗਾ ਤੁਹਾਡਾ ਪਾਰਟ A ਵਾਸਤੇ। ਪਾਰਟ B ਵਾਸਤੇ ਤਾਂ ਤੁਹਾਨੂੰ ਅਲੱਗ-ਅਲੱਗ ਬੁੱਕਸ ਦਾ ਸਹਾਰਾ ਲੈਣਾ ਪਏਗਾ। ਨੈਕਸਟ ਆ ਗਿਆ ਜੀ, ਐਪਲੀਕੇਸ਼ਨ ਤੁਹਾਡੀ ਇਨਵੈਲਿਡ ਹੋ ਜਾਏਗੀ ਅਗਰ ਤੁਸੀਂ ਪੂਰੀ ਫੀਸ ਨਹੀਂ ਦਿੱਤੀ। ਯਾਨੀ ਮੰਨ ਲਓ ਤੁਸੀਂ ਜਨਰਲ ਹੋ, 100 ਰੁਪਏ ਦਾ ਡਰਾਫਟ ਬਣਾਉਣਾ, ਤੁਸੀਂ 50 ਰੁਪਏ ਦਾ ਬਣਾਤਾ, ਤਾਂ ਵੀ ਤੁਹਾਡਾ ਫਾਰਮ ਰਿਜੈਕਟ। ਜੇ ਬਿਨੈ ਪੱਤਰ ਅਧੂਰਾ ਭਰਿਆ, ਕੋਈ ਕਾਲਮ ਖਾਲੀ ਨਹੀਂ ਛੱਡਣਾ, ਜਿੱਥੇ ਨਹੀਂ ਲਿਖ ਸਕਦੇ ਤੁਸੀਂ ਕੁਛ, ਉੱਥੇ NA, not applicable ਲਿਖ ਦਿਓ, ਠੀਕ ਹੈ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਤੁਹਾਡੀ ਐਪਲੀਕੇਸ਼ਨ ਜਿਹੜੀ ਆ ਇਨਵੈਲਿਡ ਸਾਬਿਤ ਹੋਏਗੀ। ਨੈਕਸਟ ਆ ਜਾਂਦੇ ਆਪਾਂ ਇੰਪੋਰਟੈਂਟ ਡੇਟਸ, ਮਹੱਤਵਪੂਰਨ ਮਿਤੀਆਂ ਤੇ। ਮਹੱਤਵਪੂਰਨ ਮਿਤੀ ਇਹਦੇ ਵਿੱਚ ਇੱਕ ਹੀ ਆ, 7 ਜਨਵਰੀ 2025। ਇਸ ਦਿਨ ਤੱਕ ਤੁਹਾਡੇ ਜਿਹੜੇ ਐਪਲੀਕੇਸ਼ਨ ਲੈਟਰ ਆ PPSC ਤੱਕ ਪਹੁੰਚ ਜਾਣ। ਬਹੁਤ ਟਾਈਮ ਪਿਆ ਹੈ, ਆਰਾਮ ਨਾਲ ਕਰੋ। ਪਟਿਆਲਾ ਜਾਣ 'ਚ ਇੱਕ ਦਿਨ ਦਾ ਟਾਈਮ ਲੱਗਦਾ ਵਾ ਪੋਸਟ ਨੂੰ, ਇਸ ਤੋਂ ਜ਼ਿਆਦਾ ਦਾ ਟਾਈਮ ਨਹੀਂ ਲੱਗਦਾ, ਠੀਕ ਹੈ ਜੀ। ਤਾਂ 7 ਜਨਵਰੀ ਤੱਕ ਆਪਣੇ ਸਾਰੇ ਲੈਟਰਸ ਜਿਹੜੇ ਆ ਉੱਥੇ ਪਹੁੰਚਾ ਦਿਓ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਇਹ ਪਸੰਦ ਆਈ ਤਾਂ ਇਹਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, Notification ਜਲਦੀ ਜਾਣਨ ਲਈ ਲਿੰਕ ਜੋ ਆਪਣਾ ਬੈਲ ਆਈਕਨ ਹੁੰਦਾ ਉਹਨੂੰ ਦਬਾ ਦਿਓ। ਕੱਲ੍ਹ ਪਰਸੋਂ ਇੱਕ ਨਵਾਂ ਸੈਕਸ਼ਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ, ਜਿਹਦੇ ਵਿੱਚ 2025 ਜਿਹੜੀਆਂ 10ਵੀਂ ਬੇਸ ਤੇ ਭਰਤੀਆਂ ਆਉਣੀਆਂ ਉਹਦੀ ਵੱਖਰੀ ਵੀਡੀਓ, 12ਵੀਂ ਬੇਸ ਤੇ ਭਰਤੀਆਂ ਆਉਣੀਆਂ ਉਹਦੀ ਵੱਖਰੀ ਵੀਡੀਓ, ਐਂਡ ਗ੍ਰੈਜੂਏਸ਼ਨ ਬੇਸ ਤੇ ਜਿਹੜੀਆਂ ਭਰਤੀਆਂ ਆਉਣੀਆਂ ਉਹਦੀ ਵੱਖਰੀ ਵੀਡੀਓ ਬਣਾਈ ਜਾਏਗੀ। ਇਸ ਤੋਂ ਇਲਾਵਾ ਜਿੱਦਾਂ ਮੈਂ ਵਾਅਦਾ ਕੀਤਾ ਸੀ, ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਜਾਣਗੇ, ਜਿਹਦੇ ਵਿੱਚੋਂ ਇੱਕ ਸਵਾਲ ਜੋ ਬਾਰ-ਬਾਰ ਮੇਰੇ ਕੋਲ ਆ ਰਿਹਾ, 2016 ਦਾ ਪੰਜਾਬ ਪੁਲਿਸ ਦਾ ਜੋ ਅਧੂਰਾ ਕੰਮ ਪਿਆ ਹੈ ਉਹ ਕਦੋਂ ਪੂਰਾ ਹੋਏਗਾ, ਉਹਦਾ ਜਵਾਬ ਮੈਨੂੰ ਇੱਕ ਦੋ ਦਿਨ ਤੱਕ ਮਿਲ ਜਾਣਾ ਐਂਡ ਪ੍ਰਸ਼ਨ ਪੱਤਰ ਜਿਹੜੇ ਆਪਾਂ ਲਵਾਂਗੇ ਉਹਦੇ ਵਿੱਚ ਮੈਂ ਜ਼ਰੂਰ ਪਾਵਾਂਗਾ। ਇਸ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ ਆ। ਇਸ ਵੀਡੀਓ ਨੂੰ ਸ਼ੇਅਰ ਕਰੋ ਆਪਣੇ ਫਰੈਂਡਸ ਦੇ ਨਾਲ ਐਂਡ ਅਗਲੀ ਵੀਡੀਓ 'ਚ ਆਪਾਂ ਫੇਰ ਮਿਲਾਂਗੇ। ਨਵੇਂ ਸਾਲ ਦੀਆਂ ਤੁਹਾਨੂੰ ਐਡਵਾਂਸ 'ਚ ਬਹੁਤ-ਬਹੁਤ ਮੁਬਾਰਕਾਂ। ਇਸ ਵੀਡੀਓ 'ਚ ਇੰਨਾ ਹੀ ਹੈ, ਤਾਂ ਅਗਲੀ ਵੀਡੀਓ 'ਚ ਫੇਰ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।